ਉਹਨਾਂ ਨੇ ਸਿਕੰਦਰ ਨੂੰ ਮਾਰਨ ਦੇ ਨਾਲ ਨਾਲ ਇੱਕ ਔਰਤ ਦੀ ਬਾਂਹ ਤੋੜੀ, 15-20 ਘਰਾਂ ਦੇ ਗੇਟ ਭੰਨੇ, ਐਲਸੀਡੀਆਂ ਮੋਟਰਸਾਈਕਲ ਤੱਕ ਭੰਨੇ। ਅਸੀਂ ਇਹ ਕਹਿ ਰਹੇ ਵੀ ਇਹ ਮਹਿਜ ਇੱਕ ਲੜਾਈ ਨਹੀਂ ਗੀ, ਇਹ ਪੂਰਾ ਗੈਂਗ ਆ ਜਿਹੜਾ ਸਰਗਰਮ ਆ ਤੇ ਪੈਸਿਆਂ ਵਾਸਤੇ ਕੰਮ ਕਰਦਾ। ਪੁਲਿਸ ਇਹਨਾਂ ਤਿੰਨਾਂ ਨੂੰ ਬਾਹਰ ਰੱਖ ਕੇ ਉਹ ਗੈਂਗ ਨੂੰ ਜਿਹੜਾ ਹੈਗਾ ਫਾਰਗ ਕਰਨਾ ਚਾਹੁੰਦੀ ਹੈ। ਜਿਨ੍ਹਾਂ ਨੇ ਆ ਕੇ ਇਹਨਾਂ ਦੇ ਕਹੇ ਤੇ ਕੀਤਾ, ਮਾਰਿਆ ਬੰਦਾ, ਉਹ ਹਜੇ ਤੱਕ ਵੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀਗੀ। ਨਾ ਕਰਨ ਦਾ ਕਾਰਨ ਇਹੀ ਹੈ ਕਿ ਪੁਲਿਸ ਤੇ ਸਰਕਾਰ ਜਿਹੜੀ ਉਹ ਗੁੰਡਿਆਂ ਨਾਲ ਰਲੀ ਹੋਈ ਹੈ। ਅੰਮ੍ਰਿਤਪਾਲ ਸੁਖਾਨੰਦ ਆਪਦਾ ਪਿੰਡ ਆ ਸੁਖਾਨੰਦ, ਇਹਦੇ ਦਫ਼ਤਰ ਦੇ ਕੋਲੇ ਬਾਘੇ ਪੁਰਾਣੇ ਗੁੰਡਿਆਂ ਦੀ ਵੀਡੀਓ ਸਾਡੇ ਕੋਲੇ ਹੈਗੀ ਆ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਆ, ਬੇਸਬਾਲ ਫੜੇ ਹੋਏ ਆ, ਜਿਹੜੇ ਅੰਮ੍ਰਿਤਪਾਲ ਜਿੰਦਾਬਾਦ ਦਾ ਨਾਅਰਾ ਲਾ ਰਹੇ ਆ। ਇਸ ਕਰਕੇ ਅੰਮ੍ਰਿਤਪਾਲ ਵੀ ਉਹਨਾਂ ਨੂੰ ਬਚਾਉਣਾ ਚਾਹੁੰਦਾ।
11 ਬੰਦੇ ਸਾਰੇ ਸੀਗੇ, 8 ਗ੍ਰਿਫਤਾਰ ਕਰ ਲਏ ਆ, 3 ਹਜੇ ਬਾਕੀ ਆ, ਉਹ ਨਹੀਂ ਕਰ ਰਹੇਗੇ। ਤੇ ਉਹੀ ਬੰਦੇ ਹੈਗੇ ਜਿਨ੍ਹਾਂ ਦੀ MLA ਉਹਨਾਂ ਨੂੰ ਬਾਹਰ ਕਢਾਉਣ ਦੀ ਕੋਸ਼ਿਸ਼ ਕਰ ਰਿਹਾ।
ਅੱਛਾ, ਜਦੋਂ MLA ਦੇ ਨਾਲ ਸਾਡੀ ਪਿਛਲੀ ਵਾਰ ਗੱਲ ਹੁੰਦੀ ਹੈ, ਉਹਨਾਂ ਦਾ ਕਹਿਣਾ ਕਿ ਜਿਹੜਾ ਪਰਿਵਾਰ ਹੈ ਮੇਰੇ ਨਾਲ ਸਹਿਮਤ ਆ, ਬਸ ਬਾਕੀ ਦੇ ਜਿਹੜੇ ਲੋਕ ਨੇ ਉਹ ਜਾਂ ਚੱਕ ਦੇ ਰਹੇ ਆ ਜਾਂ ਉਹਨਾਂ ਨੂੰ ਪੂਰੀ ਨੌਲੇਜ ਨਹੀਂ ਆ। ਕਹਿੰਦੇ ਮੈਂ ਤਾਂ ਪਰਿਵਾਰ ਨਾਲ ਲਗਾਤਾਰ ਗੱਲ ਕਰ ਰਿਹਾ, ਇਸ ਮਸਲਾ ਸੁਲਝਾਉਣਾ ਚਾਹੁੰਦੇ ਹਾਂ ਅਸੀਂ ਤੇ।
ਦੇਖੋ, ਜੇ ਪਰਿਵਾਰ ਸਹਿਮਤ ਤੇ ਪਰਿਵਾਰ ਫਿਰ ਦਰੀ ਵਿਛਾ ਕੇ ਕਾਹਤੋਂ ਬੈਠਾ? ਉਹ ਇਹ ਕਹਿ ਰਿਹਾ ਕਿ ਜਿਹੜਾ ਕਤਲ ਹੋਇਆ ਉਹ ਗਲਤੀ ਨਾਲ ਕਤਲ ਹੋਇਆ। ਸਹਿਮਤ ਕਿਸ ਗੱਲ ਦੇ ਵਿੱਚ ਹੈ? ਕਿ ਇਸ ਗੱਲ ਦੇ ਵਿੱਚ ਸਹਿਮਤ ਵੀ ਸਾਡਾ ਬੰਦਾ ਮਾਰਤਾ MLA ਸਾਹਿਬ, ਅਸੀਂ ਬਹੁਤ ਖੁਸ਼ ਹਾਂ ਤੇ ਤੁਸੀਂ ਕੁਛ ਨਹੀਂ ਕੋਈ ਕਾਰਵਾਈ ਕਰ ਰਹੇ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਕੀ ਸਹਿਮਤ ਇਸ ਮਾਮਲੇ ਦੇ ਵਿੱਚ? ਪਰਿਵਾਰ ਚਾਹੁੰਦਾ ਇਨਸਾਫ ਤੇ MLA ਗੱਲੀ ਬਾਤੀ ਕਹਿੰਦਾ ਕਿ ਤੁਹਾਨੂੰ ਇਨਸਾਫ ਦੇਵਾਂਗੇ। 15 ਬੰਦੇ ਪਰਿਵਾਰ ਨੇ ਪਛਾਣ ਕੇ ਉਹਦੇ ਨਾਮ ਦਿੱਤੇ ਹੋਏ ਆ DSP ਨੂੰ, ਉਹ ਸ਼ਾਮਲ ਨਹੀਂ ਕੀਤੇ ਗਏ ਹਜੇ ਤੱਕ। ਇਸ ਪਰਚੇ ਦੇ ਵਿੱਚ 120 ਬੀ ਦਾ ਵਾਧਾ ਕੀਤਾ ਜਾਵੇ, SC ST act ਵੀ ਲਾਇਆ ਜਾਵੇ।
LOK AWAZ TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਦਸੰਬਰ 12 ਨੂੰ ਸੁਖਾਨੰਦ ਪਿੰਡ ਵਿੱਚ ਵੱਡੀ ਵਾਰਦਾਤ ਹੁੰਦੀ ਹੈ, ਜਿਸ ਦੇ ਵਿੱਚ ਕਈ ਜਿਹੜਾ ਗੁੰਡਿਆਂ ਦਾ ਗਰੋਹ ਆ ਉਹ ਪਿੰਡ ਵਿੱਚ ਵੜ ਕੇ ਕਈ ਘਰਾਂ ਦੀ ਭੰਨਤੋੜ ਕਰਦਾ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਉਹ ਮੌਤ ਹੋ ਜਾਂਦੀ ਹੈ। ਪਰ ਹਾਲੇ ਤੱਕ ਜਿਹੜੇ ਕੁਝ ਕਾਤਲ ਨੇ ਉਹ ਗ੍ਰਿਫਤਾਰ ਨਹੀਂ ਕੀਤੇ ਗਏ, ਜਿਸ ਵਜੋਂ ਅੱਜ ਥਾਣਾ ਸਮਾਲਸਰ ਦੇ ਅੱਗੇ ਨੌਜਵਾਨ ਭਾਰਤ ਸਭਾ ਤੇ ਹੋਰ ਜਥੇਬੰਦੀਆਂ ਦੇ ਵੱਲੋਂ ਧਰਨਾ ਲਾਇਆ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਕਰਮਜੀਤ ਮਾਣੂਕੇ ਹੋਣਗੇ। ਬਾਈ, ਸਭ ਤੋਂ ਪਹਿਲਾਂ ਕੀ ਕਾਰਨ ਹੈ ਕਿ ਇੰਨਾ ਲੰਮਾ ਸਮਾਂ ਹੋ ਗਿਆ, ਇੰਨੀਆਂ ਤੁਸੀਂ ਮੀਟਿੰਗਾਂ ਕਰ ਲਈਆਂ, ਇੰਨੇ ਵਾਰ ਇਤਲਾਹ ਕਰਤੀ ਹੈ, ਪਰ ਕਿਉਂ ਨਹੀਂ ਗ੍ਰਿਫਤਾਰ ਕੀਤੇ ਜਾ ਰਹੇ ਬੰਦੇ ਉਹ?
ਦੇਖੋ, ਬੰਦੇ ਇਸ ਕਰਕੇ ਨਹੀਂ ਫੜੇ ਜਾ ਰਹੇ ਕਿਉਂਕਿ ਜਿਹੜੇ ਬਾਹਰ ਆ ਗ੍ਰਿਫਤ ਚੋਂ, ਉਹ ਪਿੰਡ ਜਿਹਨਾਂ ਨਾਲ ਲੜਾਈ ਹੋਈ ਆ, ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਦੇ ਕਹਿਣ ਤੇ ਆਏ ਸੀਗੇ। ਸਿਕੰਦਰ ਸਿੰਘ ਦਾ ਜਿਨ੍ਹਾਂ ਨੇ ਕੀਤਾ ਗਲਤ ਕੀਤਾ, ਠਾਣਾ ਸਿੰਘ ਮੇਨ ਆ, ਉਹਨਾਂ ਨੇ ਇਹ ਜਿਹੜੇ ਕ੍ਰਿਮੀਨਲ ਬੰਦੇ ਆ ਚੀਤੇ ਪਿੰਡ ਦੇ ਆ, ਇਹਨਾਂ ਨੂੰ ਬੁਲਾਇਆ ਗਿਆ ਲੜਾਈ ਵਾਸਤੇ। ਤਾਂ ਉਹਨਾਂ ਨੇ ਜਿਨ੍ਹਾਂ ਕੋਲ ਰਵਾਇਤੀ ਤਿੱਖੇ ਹਥਿਆਰ ਸੀਗੇ, ਉਹਨਾਂ ਨੇ ਸਿਕੰਦਰ ਨੂੰ ਮਾਰਨ ਦੇ ਨਾਲ ਨਾਲ ਇੱਕ ਔਰਤ ਦੀ ਬਾਂਹ ਤੋੜੀ, 15-20 ਘਰਾਂ ਦੇ ਗੇਟ ਭੰਨੇ, ਐਲਸੀਡੀਆਂ ਮੋਟਰਸਾਈਕਲ ਤੱਕ ਭੰਨੇ। ਅਸੀਂ ਇਹ ਕਹਿ ਰਹੇ ਵੀ ਇਹ ਮਹਿਜ ਇੱਕ ਲੜਾਈ ਨਹੀਂ ਗੀ, ਇਹ ਪੂਰਾ ਗੈਂਗ ਆ ਜਿਹੜਾ ਸਰਗਰਮ ਆ ਤੇ ਪੈਸਿਆਂ ਵਾਸਤੇ ਕੰਮ ਕਰਦਾ। ਪੁਲਿਸ ਇਹਨਾਂ ਤਿੰਨਾਂ ਨੂੰ ਬਾਹਰ ਰੱਖ ਕੇ ਉਹ ਗੈਂਗ ਨੂੰ ਜਿਹੜਾ ਹੈਗਾ ਫਾਰਗ ਕਰਨਾ ਚਾਹੁੰਦੀ ਹੈ। ਜਿਨ੍ਹਾਂ ਕਰਕੇ ਹੋਇਆ ਉਹ ਬੰਦੇ ਫੜੇ ਗਏ ਆ, ਪਰ ਜਿਨ੍ਹਾਂ ਨੇ ਆ ਕੇ ਇਹਨਾਂ ਦੇ ਕਹੇ ਤੇ ਕੀਤਾ, ਮਾਰਿਆ ਬੰਦਾ, ਉਹ ਹਜੇ ਤੱਕ ਵੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀਗੀ। ਨਾ ਕਰਨ ਦਾ ਕਾਰਨ ਇਹੀ ਹੈ ਕਿ ਪੁਲਿਸ ਤੇ ਸਰਕਾਰ ਜਿਹੜੀ ਉਹ ਗੁੰਡਿਆਂ ਨਾਲ ਰਲੀ ਹੋਈ ਹੈ। ਗੈਂਗ ਜਿਹੜੇ ਕੰਮ ਤੇ ਪੈਸਿਆਂ ਤੇ ਕੰਮ ਕਰਦੇ ਆ, ਪ੍ਰੋਫੈਸ਼ਨਲੀ ਕੰਮ ਕਰਦੇ ਆ, ਉਹਨਾਂ ਨੂੰ ਸਰਕਾਰ ਆਪੇ ਪਾਲ ਰਹੀ ਹੈ। ਤੇ ਪਹਿਲਾਂ ਵਾਲੇ MLA ਵੀ ਪਾਲ ਰਹੇ ਸੀਗੇ, ਇਹ MLA ਵੀ ਪਾਲ ਰਿਹਾ ਅੰਮ੍ਰਿਤਪਾਲ ਸੁਖਾਨੰਦ, ਆਪਦਾ ਪਿੰਡ ਆ ਸੁਖਾਨੰਦ, ਇਹਦੇ ਦਫ਼ਤਰ ਦੇ ਕੋਲੇ ਬਾਘੇ ਪੁਰਾਣੇ ਗੁੰਡਿਆਂ ਦੀ ਵੀਡੀਓ ਸਾਡੇ ਕੋਲੇ ਹੈਗੀ ਆ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਆ, ਬੇਸਬਾਲ ਫੜੇ ਹੋਏ ਆ, ਜਿਹੜੇ ਅੰਮ੍ਰਿਤਪਾਲ ਜਿੰਦਾਬਾਦ ਦਾ ਨਾਅਰਾ ਲਾ ਰਹੇ ਆ। ਨਾ ਉਹਨਾਂ ਕੋਲੇ ਆਮ ਆਦਮੀ ਪਾਰਟੀ ਦਾ ਕੋਈ ਝੰਡਾ, ਨਾ ਉਹਨਾਂ ਕੋਲੇ ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਆ, ਤੇ ਉਹ ਜਿਹੜੇ ਗੁੰਡੇ ਆ ਅੰਮ੍ਰਿਤਪਾਲ ਜਿੰਦਾਬਾਦ ਦਾ ਨਾਅਰਾ ਲਾ ਰਹੇ ਆ, ਤੇ ਇਸ ਕਰਕੇ ਅੰਮ੍ਰਿਤਪਾਲ ਵੀ ਉਹਨਾਂ ਨੂੰ ਬਚਾਉਣਾ ਚਾਹੁੰਦਾ, ਉਹਨਾਂ ਨੂੰ ਬਚਾ ਰਿਹਾ ਹੈਗਾ। ਤੇ ਜਿਹੜਾ ਇਹ ਗੈਂਗ ਆ ਪੂਰਾ ਸਰਗਨਾ ਜਿਹੜਾ ਗੁੰਡਾਗਰਦੀਆਂ ਪਿੰਡਾਂ ਦੇ ਵਿੱਚ ਜਾ ਕੇ ਕਰਦਾ ਹੈਗਾ, ਤੇ ਪੂਰਾ ਪਿੰਡ ਸਹਿਮ ਦੇ ਵਿੱਚ ਆ ਸੁਖਾਨੰਦ, ਸਾਰਾ ਪਿੰਡ ਇਹ ਚਾਹੁੰਦਾ ਕਿ ਉਹ ਜਿਹੜੇ ਰਹਿੰਦੇ ਦੋਸ਼ੀ ਆ ਫੜੇ ਜਾਣ, ਇਸ ਮੰਗ ਨੂੰ ਲੈ ਕੇ ਬੈਠੇ ਆ। ਦੂਸਰਾ ਜਿਹੜੇ ਅਣਪਛਾਤੇ ਆ, 10-12 ਅਣਪਛਾਤੇ ਪਾਏ ਆ, ਸਾਡੀ ਇਹ ਮੰਗ ਆ ਕਿ 30 ਤੋਂ 40 ਬੰਦਿਆਂ ਦਾ ਹਜੂਮ ਸੀ, ਉਹ ਅਣਪਛਾਤੇ ਰੱਖੇ ਜਾਣ, ਤੇ 15 ਬੰਦੇ ਪਰਿਵਾਰ ਨੇ ਪਛਾਣ ਕੇ ਉਹਦੇ ਨਾਮ ਦਿੱਤੇ ਹੋਏ ਆ DSP ਨੂੰ, ਉਹ ਸ਼ਾਮਲ ਨਹੀਂ ਕੀਤੇ ਗਏ ਹਜੇ ਤੱਕ। ਇਸ ਪਰਚੇ ਦੇ ਵਿੱਚ 120 ਬੀ ਦਾ ਵਾਧਾ ਕੀਤਾ ਜਾਵੇ, SC ST act ਵੀ ਲਾਇਆ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਧਰਨਾ ਲਾ ਕੇ ਬੈਠੇ ਹਾਂ।
ਅੱਛਾ, ਜਦੋਂ MLA ਦੇ ਨਾਲ ਸਾਡੀ ਪਿਛਲੀ ਵਾਰ ਗੱਲ ਹੁੰਦੀ ਹੈ, ਉਹਨਾਂ ਦਾ ਕਹਿਣਾ ਕਿ ਜਿਹੜਾ ਪਰਿਵਾਰ ਹੈ ਮੇਰੇ ਨਾਲ ਸਹਿਮਤ ਆ, ਬਸ ਬਾਕੀ ਦੇ ਜਿਹੜੇ ਲੋਕ ਨੇ ਉਹ ਜਾਂ ਚੱਕ ਦੇ ਰਹੇ ਆ ਜਾਂ ਉਹਨਾਂ ਨੂੰ ਪੂਰੀ ਨੌਲੇਜ ਨਹੀਂ ਆ। ਕਹਿੰਦੇ ਮੈਂ ਤਾਂ ਪਰਿਵਾਰ ਨਾਲ ਲਗਾਤਾਰ ਗੱਲ ਕਰ ਰਿਹਾ, ਇਸ ਮਸਲਾ ਸੁਲਝਾਉਣਾ ਚਾਹੁੰਦੇ ਹਾਂ ਅਸੀਂ। ਤੇ
ਦੇਖੋ, ਜੇ ਪਰਿਵਾਰ ਸਹਿਮਤ ਤੇ ਪਰਿਵਾਰ ਫਿਰ ਦਰੀ ਵਿਛਾ ਕੇ ਕਾਹਤੋਂ ਬੈਠਾ? ਪਰਿਵਾਰ ਜਿਹੜਾ 10 ਦਿਨਾਂ ਤੋਂ ਇਹ ਲੱਗਿਆ ਹੋਇਆ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਇਹ ਮੰਗ ਕਰ ਰਿਹਾ ਕਿ ਸਾਡਾ ਆ ਕੇ ਸਾਥ ਦਿਓ, ਪਰਿਵਾਰ ਕਾਹਦੇ ਵਾਸਤੇ ਲੱਗਿਆ ਹੋਇਆ ਜੇ ਉਹਨਾਂ ਨਾਲ ਸਹਿਮਤ ਹੋਣਗੇ? ਸਹਿਮਤ ਕਿਸ ਗੱਲ ਦੇ ਵਿੱਚ ਹੈ? ਕਿ ਇਸ ਗੱਲ ਦੇ ਵਿੱਚ ਸਹਿਮਤ ਵੀ ਸਾਡਾ ਬੰਦਾ ਮਾਰਤਾ MLA ਸਾਹਿਬ, ਅਸੀਂ ਬਹੁਤ ਖੁਸ਼ ਹਾਂ, ਤੇ ਤੁਸੀਂ ਕੁਛ ਨਹੀਂ ਕੋਈ ਕਾਰਵਾਈ ਕਰ ਰਹੇ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਕੀ ਸਹਿਮਤ ਇਸ ਮਾਮਲੇ ਦੇ ਵਿੱਚ? ਪਰਿਵਾਰ ਚਾਹੁੰਦਾ ਇਨਸਾਫ, ਤੇ MLA ਗੱਲੀ ਬਾਤੀ ਕਹਿੰਦਾ ਕਿ ਤੁਹਾਨੂੰ ਇਨਸਾਫ ਦੇਵਾਂਗੇ। ਉਹ ਪਰਿਵਾਰ ਕਹਿੰਦਾ ਵੀ ਠੀਕ ਹੈ ਜੀ, ਜੇ ਤੁਸੀਂ ਇਨਸਾਫ ਦੇ ਦੋਗੇ, ਪਰ ਉਹ ਇਹ ਕਹਿ ਰਿਹਾ ਕਿ ਜਿਹੜਾ ਕਤਲ ਹੋਇਆ ਉਹ ਗਲਤੀ ਨਾਲ ਕਤਲ ਹੋਇਆ, ਤੇ ਕਾਨੂੰਨ ਦੀ ਕਿਸੇ ਕਿਤਾਬ ਦੇ ਵਿੱਚ ਸਾਨੂੰ ਇਹ ਪ੍ਰਸ਼ਾਸਨ ਦਿਖਾ ਦੇ ਕੋਈ ਧਾਰਾ ਇਸ ਤਰ੍ਹਾਂ ਦੀ ਹੈਗੀ ਆ ਵੀ ਕਾਨੂੰਨਨ ਕਤਲ ਵੀ ਹੁੰਦੇ ਆ। ਉਹਨਾਂ ਨੇ ਉਹ ਧਾਰਾ ਦੇ ਅਨੁਸਾਰ ਕਤਲ ਨਹੀਂ ਕੀਤਾਗਾ ਤੇ ਇਸ ਕਰਕੇ ਇਹ ਗਲਤੀ ਨਾਲ ਕਤਲ ਹੋ ਗਿਆ। ਨਾ ਉਹ ਮਰੇ ਹੋਏ ਬੰਦੇ ਦੇ ਸੰਸਕਾਰ ਤੇ ਆਉਂਦੇ ਆ, ਨਾ ਭੋਗ ਤੇ ਆਉਂਦੇ ਆ। ਇਸ ਕਰਕੇ ਇੱਥੋਂ ਸਪਸ਼ਟ ਆ ਕਿ ਪਰਿਵਾਰ ਨੂੰ ਸਹਿਮਤ ਆ ਸਾਡੇ ਨਾਲ, ਸਿਰਫ ਗੱਲਾਂ ਬਾਤਾਂ ਕਰ ਰਹੇ ਆ, ਸਿਰਫ ਡੰਗ ਟਪਾ ਰਹੇ ਆ, ਅਸਲ ਦੇ ਵਿੱਚ ਉਹ ਦੋਸ਼ੀਆਂ ਦੀ ਤਰਫਦਾਰੀ ਕਰਾ ਰਹੇ ਆ।
ਅੱਛਾ, ਕੁਝ ਬੰਦਿਆਂ ਦਾ ਜ਼ਿਕਰ ਉਹ ਇਹ ਵੀ ਕਰ ਰਹੇ ਆ, ਜਾਂ ਜਿਹੜੀ ਇੱਕ ਦੂਸਰੀ ਧਿਰ ਵੀ ਆ ਉਹ ਕਹਿ ਰਹੀ ਹੈ ਕਿ ਸਾਡੇ ਜਿਹੜੇ ਬੰਦੇ ਨੇ ਉਹ ਉੱਥੇ ਮੌਜੂਦ ਨਹੀਂ ਸੀਗੇ, ਸਾਡੇ ਕੋਲੇ ਸਬੂਤ ਨੇ, ਉਹ ਘਰ ਦੇ ਵਿੱਚ ਮੌਜੂਦ ਸੀਗੇ, ਤੁਸੀਂ ਨਜਾਇਜ਼ ਬੰਦੇ ਜਿਹੜੇ ਪਵਾਏ ਆ ਉਹ ਨਹੀਂ ਅਸੀਂ ਗ੍ਰਿਫਤਾਰ ਹੋਣ ਦੇ ਰਹੇ।
ਦੇਖੋ, ਇਹ ਕੰਮ ਪ੍ਰਸ਼ਾਸਨ ਦਾ, ਇਹ ਅਦਾਲਤ ਦਾ ਕੰਮ ਆ। ਇਨਕੁਆਇਰੀ ਕਰਨਾ, ਤਫਤੀਸ਼ ਕਰਨੀ ਇਹ ਅਦਾਲਤ ਦਾ ਕੰਮ ਆ, ਇਹ ਸਾਡਾ ਕੰਮ ਨਹੀਂ। ਸਾਡਾ ਕੰਮ ਆ ਇਨਸਾਫ ਲੈਣਾ, ਜਿਹੜੇ ਬੰਦਿਆਂ ਨੇ ਇਹ ਜੁਰਮ ਕੀਤਾ ਉਹਨਾਂ ਲੋਕਾਂ ਨੂੰ ਜਿਹੜੀ ਆ ਸਜ਼ਾ ਦਿਵਾਉਣੀ ਹੈ। ਦੂਸਰਾ, ਜਿਹੜੀ ਦੂਜੀ ਧਿਰ ਆ ਜੋ ਆਪਦੀ ਗੱਲ ਰੱਖ ਰਹੀ ਆ ਉਹ ਆਜ਼ਾਦ ਆ, ਜਮਹੂਰੀ ਤਰੀਕੇ ਨਾਲ ਇੱਥੇ ਹਰ ਇੱਕ ਬੰਦੇ ਨੂੰ ਆਪਦਾ ਗੱਲ ਰੱਖਣ ਦਾ ਅਧਿਕਾਰ ਆ, ਉਹ ਵੀ ਆਪਣੀ ਗੱਲ ਰੱਖ ਸਕਦੇ ਆ। ਪਰ ਅੱਜ ਦੀ ਜਿਹੜੀ ਇਹ ਕਾਰਸਤਾਨੀ ਹੋਈ ਆ, ਇਹ ਸ਼ਰਾਰਤ ਆ ਪ੍ਰਸ਼ਾਸਨ ਦੀ, ਇਹ ਸ਼ਰਾਰਤ ਆ ਪ੍ਰਸ਼ਾਸਨ ਦੀ। ਲੋਕਾਂ ਦੇ ਆਪਸ 'ਚ ਸਿਰ ਪੜਾਉਣਾ ਚਾਹੁੰਦੇ ਆ ਪ੍ਰਸ਼ਾਸਨ ਕਿ ਦੂਜੀ ਧਿਰ ਨੂੰ ਇਹਨਾਂ ਨੇ ਕਹਿ ਕੇ ਉੱਥੇ ਬਿਠਾਇਆ, ਬਿਠਾ ਕੇ ਤੇ ਤਾਂ ਕਿ ਵੀ ਉਹ ਆਉਣ, ਇਹਨਾਂ ਨਾਲ ਲੜਨ, ਇੱਥੇ ਮਾਹੌਲ ਖਰਾਬ ਹੋਵੇ ਤੇ ਜਿਹੜੇ ਬੈਠੇ ਇਹਨਾਂ ਦੇ ਵੀ ਪਰਚੇ ਕਰੀਏ। ਇਸ ਗੱਲ ਦੀ ਵੀ ਅਸੀਂ SHO Samalsar ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਕਿ ਉਹ ਇਸ ਮਾਮਲੇ ਨੂੰ ਸੁਚੱਜੇ ਰੂਪ ਨਾਲ ਨਜਿੱਠਣ ਦੀ ਬਜਾਏ ਉਹ ਇਸ ਮਾਮਲੇ ਨੂੰ ਹੋਰ ਤੂਲ ਦੇ ਕੇ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਆ।
ਮਤਲਬ ਜਿਹੜਾ ਕੁਝ ਪਹਿਲਾਂ ਵਾਪਰਿਆ ਉਹ ਦੁਬਾਰਾ ਵਾਪਰਨ ਦੇ
ਦੁਬਾਰਾ ਕਰਾਉਣਾ ਚਾਹੁੰਦੇ ਆ, ਉਹ ਦੁਬਾਰਾ ਕਰਾਉਣਾ ਚਾਹੁੰਦੇ ਆ, ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਆ।
ਬਾਈ ਜੀ, ਕੀ ਮਾਮਲਾ ਦੇਖਦੇ ਹੋ ਕਿ ਹੁਣ ਤੱਕ ਕਾਰਵਾਈ ਨਾ ਕਰਨ ਦਾ ਕੀ ਕਾਰਨ, ਤੁਸੀਂ ਮੁੱਖ ਕਾਰਨ ਕੀ ਮੰਨਦੇ ਹੋ? ਜਿਵੇਂ MLA ਤੇ ਲਗਾਤਾਰ ਇਲਜ਼ਾਮ ਲੱਗ ਰਹੇ ਆ, ਪਰ MLA ਆਪਣਾ ਪੱਲਾ ਝਾੜਦੇ ਨਜ਼ਰ ਆ ਰਹੇ। ਉਹ ਕਹਿੰਦੇ ਕਿ ਮੇਰਾ ਤਾਂ ਕੁਝ ਨਹੀਂ ਹੈ, ਮੇਰਾ ਤਾਂ ਖੁਦ ਦਾ ਪਿੰਡ ਆ, ਮੈਂ ਤਾਂ ਚਾਹੁੰਦਾ ਹਾਂ ਕਿ ਮਸਲਾ ਸਹੀ ਹੋਵੇ ਸਾਰਾ।
ਇਹ ਜੀ ਬਸ ਰਵਾਇਤੀ ਪਾਰਟੀਆਂ ਵਾਲਾ ਪਹਿਲਾਂ ਵਾਲਾ ਉਹੀ ਚੱਲ ਰਿਹਾ ਜੀ। ਜਿਵੇਂ ਕਹਿੰਦੇ ਸੀ ਅਸੀਂ ਇਨਕਲਾਬੀ ਹਾਂ, ਅਸੀਂ ਬਦਲਾਅ ਵਾਲੇ ਹਾਂ, ਐਸਾ ਕੁਛ ਨਹੀਂ ਗਾ ਜੀ। ਜਿਵੇਂ ਪਹਿਲਾਂ ਦੇ ਸਾਡੇ ਇੱਥੇ ਜਾਂ ਜਿਹੜੇ ਖੇਤਰੀ ਵਿਧਾਇਕ ਰਹੇ ਆ, ਉਸੇ ਤਰ੍ਹਾਂ ਹੀ ਇਹ ਆ। ਉਹ ਜਿਹੜੇ ਗੁੰਡੇ ਬਦਮਾਸ਼ਾਂ ਦੀ ਆਪ ਹੀ ਪੁਸ਼ਤ ਪਨਾਹੀ ਕਰਦੇ ਆ, ਜਦੋਂ ਲੋਕਾਂ ਨੂੰ ਡਰਾਉਣਾ ਧਮਕਾਉਣਾ ਤਾਂ ਉਹਨਾਂ ਦੀ ਵਰਤੋਂ ਕਰਦੇ ਆ, ਖੁਦ ਪੁਸ਼ਤ ਪਨਾਹੀ ਕਰਦੇ ਇਹਨਾਂ ਦੀ, ਇਹ ਗੱਲ ਸਾਫ਼ ਆ।
ਹੁਣ ਕਿੰਨੇ ਬੰਦੇ ਆ ਗ੍ਰਿਫਤਾਰ ਜਿਹੜੇ ਹੋਣੇ ਰਹਿੰਦੇ ਨੇ, ਜਿਹੜੇ ਫਰਾਰ ਨੇ?
ਉਹਦੇ ਵਿੱਚ 8 ਬੰਦੇ, 11 ਬੰਦੇ ਸਾਰੇ ਸੀਗੇ ਜੀ, 8 ਗ੍ਰਿਫਤਾਰ ਕਰ ਲਏ ਆ, 3 ਹਜੇ ਬਾਕੀ ਆ, ਉਹ ਨਹੀਂ ਕਰ ਰਹੇਗੇ। ਤੇ ਉਹੀ ਬੰਦੇ ਹੈਗੇ ਜਿਨ੍ਹਾਂ ਦੀ MLA ਉਹਨਾਂ ਨੂੰ ਬਾਹਰ ਕਢਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਉਹੀ ਮੇਨ ਬੰਦੇ ਆ।
ਮਤਲਬ ਉਹਨਾਂ ਦੇ ਨਾਲ ਕੀ MLA ਦੀ ਕੀ ਕਰੀਬੀ ਪਾਣਿਆ ਵੀ ਕਿਉਂ ਕਢਾਉਣਾ ਚਾਹੁੰਦੇ ਉਹਨਾਂ ਨੂੰ ਬਾਹਰ?
ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈਗੀ ਵੀ ਉਹਨਾਂ ਦਾ ਗੁੰਡਾਗਰਦੀ ਹੀ ਇਹਨਾਂ ਦਾ ਪੇਸ਼ਾ ਹੀ ਉਹਨਾਂ ਦਾ, ਕਤਲ ਕਰਨਾ, ਫਰੌਤੀਆਂ ਲੈਣਾ, ਇਸ ਤਰ੍ਹਾਂ ਦਾ ਕੰਮ ਹੀ ਆ। ਤੇ ਲੀਡਰ ਬੰਦੇ ਅਸੀਂ ਜਾਣਦੇ ਹਾਂ ਜੀ, ਇਹ ਇਹਨਾਂ ਦੀ ਜੋ ਵਰਤੋਂ ਕਰਦੇ ਆ ਤੇ ਉਹ ਇਸੇ ਚੱਕਰ ਵਿੱਚ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਆ। ਬਸ ਆਹੀ ਸ਼ੇਮ।
ਜਿਵੇਂ ਜਿਹੜੀ ਇੱਕ ਗੱਲ ਹੋਰ ਹੈ ਕਿ ਪਰਿਵਾਰ ਦੇ ਵੱਲੋਂ ਪਛਾਣ ਕੀਤੀ ਗਈ ਹੈ ਬਾਕੀ ਬੰਦਿਆਂ ਦੀ, ਇਹ ਬੰਦੇ ਵੀ ਪਛਾਣ ਕੀਤੇ ਗਏ ਸੀ, ਇਹ ਹੈਗੇ ਨੇ ਉੱਥੇ ਮੌਜੂਦ ਸੀਗੇ ਉਸ ਟਾਈਮ?
ਹਾਂਜੀ ਹਾਂਜੀ, ਉਹਨਾਂ ਪਰਿਵਾਰ ਨੂੰ ਪੂਰਾ ਪਤਾ ਹੈਗਾ ਜੀ, ਉਹਨਾਂ ਨੇ ਤਾਂ ਹੀ ਤਾਂ ਉਹ ਰੌਲਾ ਪਾ ਰਹੇ ਆ ਜੀ ਵੀ ਉਹਨਾਂ ਨੂੰ ਫੜਿਆ ਜਾਵੇ ਤਾਂ ਤਾਂ ਹੀ ਜਿਹੜੇ ਸਾਰੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਮਿਲ ਸਕੇ, ਤਾਂ ਹੀ ਰੌਲਾ ਪਾ ਰਿਹਾ ਪਰਿਵਾਰ।
ਹੁਣ ਤੱਕ ਪ੍ਰਸ਼ਾਸਨ ਕਹਿ ਕੀ ਰਿਹਾ ਵੀ ਕੀ ਅਸੀਂ ਕਾਰਵਾਈ ਕਰਾਂਗੇ ਜਾਂ ਕਦੋਂ ਗ੍ਰਿਫਤਾਰ ਕਰਨਗੇ? ਉਹ ਕਹਿੰਦੇ ਨੇ ਕਿ ਅਸੀਂ ਕਰਾਂਗੇ ਗ੍ਰਿਫਤਾਰ ਕਿ ਨਹੀਂ, ਕਹਿ ਵੀ ਨਹੀਂ ਰਹੇ?
ਬਸ ਜੀ ਉਹੀ ਜਿਹੜਾ ਉਹਨਾਂ ਦਾ ਗਿਣਿਆ ਮਿਥਿਆ ਇੱਕ ਸਵਾਲ ਹੁੰਦਾ ਪੱਕਾ ਜਿਹਾ, ਹਾਂਜੀ ਕਰ ਰਹੇ ਹਾਂ ਜੀ, ਬਹੁਤ ਜਲਦ ਕਰ ਰਹੇ ਹਾਂ। MLA ਦਾ ਪੱਖ ਲਿਆ, ਉਹ ਵੀ ਨਾ ਤਾਂ ਇਹਨਾਂ ਦੇ ਸੰਸਕਾਰ 'ਤੇ ਪਹੁੰਚੇ, ਨਾ ਉਹਨਾਂ ਦੇ ਭੋਗ 'ਤੇ ਪਹੁੰਚੇ ਆ। ਤੇ ਇੱਕ ਬੇਤੁਕਾ ਜਿਹਾ ਉਹਨਾਂ ਨੇ ਇੱਕ ਤਰਕ ਦੇ ਦਿੱਤਾ, ਕਹਿੰਦਾ ਵੀ ਜਿਸ ਦਿਨ ਕਹਿੰਦਾ ਸੰਸਕਾਰ ਸੀ ਇਹਨਾਂ ਨੇ ਕਹਿੰਦਾ ਕਾਹਲੀ ਕਾਹਲੀ ਸੰਸਕਾਰ ਕਰ ਦਿੱਤਾ, ਮੈਥੋਂ ਪਹੁੰਚਿਆ ਨਹੀਂ ਗਿਆ ਕਹਿੰਦਾ। ਦੂਜੇ ਪਾਸੇ ਉਹ ਕਹਿ ਰਿਹਾ ਕਿ ਵੀ ਉਹਨਾਂ ਦੀ ਮੁੰਡੇ ਦੀ ਡੈਥ ਤੋਂ ਜ਼ਿਆਦਾ ਉਹਦੇ ਪਿੰਡ ਦਾ, ਨਾਲੇ ਉਹ ਕਹਿ ਰਿਹਾ ਵੀ ਮੇਰਾ ਇਹ ਆਪਦਾ ਹੀ ਮਸਲਾ ਮੈਂ ਸਮਝਦਾ ਇਹਨੂੰ। ਦੂਜੇ ਪਾਸੇ ਉਹ ਕਹਿ ਰਿਹਾ ਮੈਂ ਉਸ ਦਿਨ ਚੋਣਾਂ ਦੇ ਵਿੱਚ ਬਿਜੀ ਸੀਗਾ। ਇਸ ਤਰ੍ਹਾਂ ਦਾ ਬੇਤੁਕੀਆਂ ਜਿਹੀਆਂ ਇੱਕ ਦੋ ਹੋਰ ਗੱਲਾਂ ਕਹਿ ਕੇ ਉਹਨਾਂ ਨੇ ਆਪਦਾ ਪੱਲਾ ਝਾੜਿਆ। ਉਹ ਤੋਂ ਸਾਫ਼ ਨਜ਼ਰ ਆਉਂਦਾ ਵੀ ਜਿਹੜਾ MLA ਆ ਦੂਜੀ ਧਿਰ ਦੇ ਨਾਲ ਹੈਗਾ, ਇਹਨਾਂ ਦੇ ਨਾਲ ਨਹੀਂ ਹੈਗਾ ਪਰਿਵਾਰ।
ਬਹੁਤ ਧੰਨਵਾਦ ਜੀ।
ਕਿਹੜਾ ਪਿੰਡ ਤੁਹਾਡਾ ਜੀ?
ਚੀਦਾ ਪਿੰਡ ਹੈ ਜੀ।
ਤੁਸੀਂ ਇੱਥੇ ਧਰਨੇ ਦੇ ਹਮਾਇਤ ਕਰਨ ਆਏ ਜਾਂ ਧਰਨੇ ਦੇ ਉਲਟ ਆਏ ਆ?
ਉਲਟਾ ਹੀ।
ਅੱਛਾ, ਕੀ ਮਸਲਾ ਜੀ ਤੁਹਾਡਾ?
ਸਾਡਾ ਮੁੰਡਾ ਨਜਾਇਜ਼ ਫੜਿਆ, ਨਾਂ ਲਿਖਾਇਆ ਗਿਆ ਜੀ।
ਅੱਛਾ ਜੀ।
ਹੈ ਨਹੀਂ ਸੀ ਵਿੱਚ ਉਹ।
ਹੈ ਨਹੀਂ ਸੀ ਜਿਹੜਾ ਕਤਲ ਹੁੰਦਾ ਸੁਖਾਨੰਦ?
ਹਾਂਜੀ। ਹਾਂਜੀ।
ਅੱਛਾ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਜੇ ਸਾਡਾ ਮੁੰਡਾ ਨਜਾਇਜ਼ ਹੈ ਉਹਨੂੰ ਸਜ਼ਾ ਮਿਲੇ।
ਅੱਛਾ।
ਜੇ ਨਹੀਂ ਤਾਂ ਫਿਰ ਛੱਡਿਆ ਜਾਵੇ ਉਹ।
ਅੱਛਾ, ਉਹ ਮੁੰਡਾ ਹੁਣ ਜੇਲ੍ਹ 'ਚ ਤੁਹਾਡਾ ਮੁੰਡਾ?
ਨਹੀਂ, ਹਲੇ ਘਰੇ ਆਏ ਨਹੀਂ, ਪਤਾ ਨਹੀਂ ਹੈ ਕਿੱਥੇ।
ਅੱਛਾ, ਪਰਚੇ ਦੇ ਵਿੱਚ ਹੈਗਾ, ਪਰਚਾ ਹੋਇਆ ਉਹਨਾਂ ਦਾ। ਅੱਛਾ, ਠੀਕ ਹੈ ਜੀ।
ਪਰ ਕਿਹਦੇ ਕਹਿਣ ਤੇ ਉਹਦਾ ਨਾਮ ਵਿੱਚ ਪਾਇਆ ਜਾਂ ਕਿਉਂ ਪਰਚਾ ਹੋਇਆ ਉਹਦੇ?
ਕੋਈ ਸਾਨੂੰ ਕੋਈ ਪਤਾ ਨਹੀਂ।
ਉਸ ਦਿਨ ਤੁਹਾਡਾ ਮੁੰਡਾ ਕਿੱਥੇ ਸੀਗਾ ਜਿੱਦਣ ਘਟਨਾ ਵਾਪਰੀ?
ਘਰੇ ਸੀਗਾ ਜੀ।
ਅੱਛਾ, ਘਰੇ ਸੀਗਾ ਉਦੋਂ।
ਹਾਂ ਜੀ, ਹਾਂ।
ਠੀਕ ਹੈ।
ਆਹ ਮੁੰਡੇ ਦਾ ਪਿਓ ਆ ਜੀ, ਇਹਨੂੰ ਪੁੱਛੋ ਵੀ।
ਬਾਈ ਜੀ, ਕੀ ਨਾਂ ਤੁਹਾਡਾ?
ਗੁਰਤੇਜ ਸਿੰਘ ਹੈ ਜੀ।
ਕਿਹੜਾ ਪਿੰਡ ਆ ਜੀ?
ਚੀਦਾ ਪਿੰਡ ਹੈ ਜੀ।
ਜਿਹੜਾ ਮੁੰਡਾ ਸੀਗਾ ਉਸ ਦਿਨ, ਤੁਸੀਂ ਕਹਿੰਦੇ ਵੀ ਨਜਾਇਜ਼ ਪਾਇਆ ਵਾ?
ਉਹ ਸਭ ਕੋ ਵੀਡੀਓ ਸਾਡੇ ਕੋਲੇ ਜੀ, ਸਾਰਾ ਕੁਝ।
ਅੱਛਾ ਜੀ।
ਨਜਾਇਜ਼ ਇਹਨਾਂ ਨੇ ਮੁੰਡਾ ਮੇਰਾ ਪਾਇਆ ਵਿੱਚ ਆ ਕੇ।
ਅੱਛਾ।
ਇਹਦੇ ਵਿੱਚ ਮੇਰੇ ਪਿੰਡ ਦੀ ਸਰਪੰਚ, ਮੋਹਤਬਾਰ ਬੰਦੇ ਮੇਰੇ ਨਾਲ ਆਏ ਵੀ ਆ। ਜੇ ਇਹਨਾਂ ਦੇ ਵਿੱਚੋਂ ਤੁਸੀਂ ਜਾਣਕਾਰੀ ਪੁੱਛੋ, ਪੁਰਾਣੇ ਸਰਪੰਚ ਵੀ ਆ, ਨਵੇਂ ਸਰਪੰਚਾਂ ਨੂੰ ਸੱਦੋਗੇ ਤਾਂ ਅਸੀਂ ਵੀ ਆ ਜਾਂਦੇ ਆ।
ਅੱਛਾ ਜੀ।
ਨਜਾਇਜ਼ ਮੇਰਾ ਮੁੰਡਾ ਘਰੇ ਸੀ ਸਾਰਾ ਕੁਝ। ਇਹਨਾਂ ਨੇ ਨਜਾਇਜ਼ ਨਾ ਜੇ ਵੀਡੀਓ ਦੇ ਵਿੱਚ ਆਉਂਦਾ ਮੇਰਾ ਮੁੰਡਾ, ਇਹ ਕਹਿਣਾ ਤੁਹਾਨੂੰ ਆਪਾਂ, ਜੇ ਵੀਡੀਓ ਦੇ ਵਿੱਚ ਆਉਂਦਾ ਤਾਂ ਜੋ ਮਰਜ਼ੀ ਸਜ਼ਾ ਦੇ ਸਕਦੇ ਆ ਤੁਸੀਂ ਜੀ। ਤੇ ਜੇ ਵੀਡੀਓ ਦੇ ਵਿੱਚ ਨਹੀਂ ਆਉਂਦਾ ਤਾਂ ਫਿਰ ਇਹਨੂੰ ਨਹੀਂ ਨੱਕਾ ਨਾ ਨਹੀਂ ਦੇਖਿਆ ਜਾਂਦਾ।
ਤੁਹਾਡੇ ਪਿੰਡ ਦੇ ਹੋਰ ਮੁੰਡਾ ਦੇ ਪਰਚੇ ਦਰਜ ਕੀਤੇ?
ਇੱਕ ਮੁੰਡਾ ਹੋਰ ਅਰਮਾਨ, ਉਹਦਾ ਨਾਂ, ਮੁਸਲਮਾਨਾਂ ਦਾ ਮੁੰਡਾ ਹੈ, ਉਹਦੇ ਤੇ ਵੀ ਦਰਜ ਹੋਇਆ ਵਾ।
ਉਹਦੇ ਪਰਚਾ ਦਰਜ ਹੋਇਆ? ਅੱਛਾ ਜੀ।
ਉਹ ਸੀਗਾ? ਉਹ ਵੀ ਹੈ ਨਹੀਂ ਸੀਗਾ। ਇਹ ਨਹੀਂ ਪਤਾ ਵੀ ਇਹ ਕੌਣ ਸਾਡੇ ਨਾਲ ਦੁਸ਼ਮਣੀ ਕਰਦਾ।
ਪੁਲਿਸ ਕੀ ਕਹਿ ਰਹੀ ਆ ਹੁਣ?
ਸਾਡੀ ਤਾਂ ਇੱਥੇ ਦੁਸ਼ਮਣੀ ਨਹੀਂ ਕਿਸੇ ਨਾਲ।
ਅੱਛਾ, ਠੀਕ ਹੈ ਜੀ।
ਅਸੀਂ ਤਾਂ ਕਿਸੇ ਨਾਲ ਪਿੰਡ ਦੇ ਵਿੱਚੋਂ ਵੀ ਹੈ ਜਾਂ ਨਹੀਂ, ਪਿੰਡ ਦੇ ਵਿੱਚੋਂ ਹੀ ਪੁੱਛਿਆ ਜਾਵੇ ਸਾਡੇ ਪਿੰਡ ਦੇ ਵਿੱਚੋਂ ਜਾ ਕੇ ਵੀ ਉਸ ਮੁੰਡੇ ਦੇ ਵੀ ਜਾਂ ਹੋਵੇ ਜਾਂ ਕਿਸੇ ਪਰਿਵਾਰ ਨਾਲ ਵੀ ਕਿਸੇ ਨਾਲ ਹੋਵੇ। ਇਹ ਪਤਾ ਨਹੀਂ ਇਹਨਾਂ ਨੇ ਕਿਉਂ ਸਾਡਾ ਨਾਂ ਲਿਖਵਾਇਆ ਜਾਂ ਕਿਉਂ ਇਹਨਾਂ ਦੇ ਕੀ ਸਾਡੇ ਨਾਲ ਦੁਸ਼ਮਣੀ। ਅਸੀਂ ਇਸੇ ਕਰਕੇ ਆਏ ਹਾਂ ਦੁਬਾਰਾ ਵੀ ਚੀਜ਼ ਵੇ ਤਾਂ ਦੱਸੋ ਸਾਨੂੰ ਕੀ ਚੀਜ਼ ਆ ਸਾਨੂੰ ਚਾਹ ਵਾਸਤੇ।
ਕੀ ਕੰਮ ਕਰਦਾ ਮੁੰਡਾ ਤੁਹਾਡਾ ਜੀ?
ਮੁੰਡਾ ਕਬੱਡੀ ਖੇਡਦਾ ਜੀ ਮੇਰਾ।
ਕਬੱਡੀ ਖੇਡ।
ਹਾਂਜੀ ਹਾਂ।
ਤੁਹਾਡੇ ਪਿੰਡ ਦੇ ਹੋਰ ਵੀ ਮੁੰਡਿਆਂ ਦੇ ਪਰਚੇ ਦਰਜ ਹੋਏ ਆ?
ਮੁੰਡੇ ਬਹੁਤ ਗਏ ਜੀ, ਪਰਚੇ ਤਾਂ ਹੋਏ ਦਰਜ ਉਹਨਾਂ ਤੇ।
ਅੱਛਾ ਜੀ, ਉਹਨਾਂ ਦੇ ਨਾਲ ਨਹੀਂ ਗਿਆ ਮੁੰਡਾ?
ਹਾਂਜੀ ਜਨ ਕਿਵੇਂ ਉਹਨਾਂ ਨਾਲ ਮੁੰਡਾ ਨਹੀਂ ਗਿਆ ਮੁੰਡਾ।
ਤੁਹਾਡਾ ਮੁੰਡਾ
ਤੁਸੀਂ ਆ ਮੈਂਬਰ ਮੌਜੂਦ ਦਾ ਮੈਂਬਰ ਮੌਕੇ ਦਾ ਬਸ ਸਰਪੰਚ ਇੱਥੇ ਆਪਣਾ ਆ ਕੇ ਉਹਨਾਂ ਦਾ ਮੈਂ ਪੁੱਛ ਸਕਦੇ ਹੋ ਤੁਸੀਂ ਮੈਂਬਰ ਸਾਹਿਬ ਦਾ ਆਪਣੇ।
ਕੀ ਕਹਿਣਾ ਚਾਹੁੰਦੇ ਬਾਈ ਜੀ?
ਹਾਂਜੀ, ਇਹ ਕਹਿੰਦੇ ਵੀ ਮੁੰਡਾ ਉੱਤੇ ਹਾਜ਼ਰ ਹੈ ਨਹੀਂ ਸੀਗਾ ਨਾਲ ਵੀ ਜਿੱਦੇ ਲੜਾਈ ਹੋਈ ਹੈ।
ਅੱਛਾ, ਠੀਕ ਹੈ ਜੀ।
ਹਾਂ, ਵੀ ਨਜਾਇਜ਼ ਪਾਇਆ ਜਾਂਦਾ ਇਹ ਕਹਿੰਦੇ ਵੀ।
ਕਈ ਵਾਰੀ ਹੁੰਦਾ ਕਿ ਅੱਗੋਂ ਪਿੱਛੋਂ ਕੋਈ ਕਿਸੇ ਦੀ ਪੁਸ਼ਤ ਪਨਾਹੀ ਕੀਤੀ ਹੋਵੇ ਜਾਂ ਕੋਈ ਸਾਜ਼ਿਸ਼ ਕਰਤਾ ਹੋਵੇ, ਇਦਾਂ ਦੀ ਗੱਲਬਾਤ ਕੋਈ?
ਨਹੀਂ ਜੀ, ਇਹੋ ਜਿਹੀ ਤਾਂ ਗੱਲ ਕੋਈ ਹੈ ਨਹੀਂ ਸੀਗੀ। ਬਾਕੀ ਉਹ ਵੀ ਲੜਾਈ ਦੇ ਵਿੱਚ ਇਹ ਕਹਿੰਦੇ ਹੈ ਨਹੀਂ ਸੀਗਾ ਮੁੰਡਾ ਵੀ ਉੱਥੇ ਜਿੱਦੇ ਲੜਾਈ ਹੋਈ ਹੈ।
ਇਹ ਕਹਿੰਦੇ, ਤੁਸੀਂ ਕਹਿੰਦੇ ਆ?
ਕਿਵੇਂ ਨਹੀਂ, ਲੜਾਈ ਦੇ ਵਿੱਚ ਵੀ ਸਾਨੂੰ ਤਾਂ ਇਸ ਗੱਲ ਦਾ ਜੀ ਐ ਵੀ ਕੋਲੇ ਹੈ ਨਹੀਂ ਸੀਗਾ, ਵੀ ਇੱਕ ਵੀਡੀਓ ਵਿੱਚ ਵੀ ਤੁਸੀਂ ਵੇਖ ਲਓ, ਛਾਣਬੀਣ ਕਰ ਲਓ ਵੀ ਜਿਵੇਂ ਤੁਸੀਂ ਹਾਂਜੀ।
ਠੀਕ ਹੈ।